Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਪਸ਼ਮੀਨਾ ਸਿਮਰ ਦੇ ਸੂਟ ਆ ਗਏ ਜੀ। ਗਾਹਕਾਂ ਦੀ ਮੰਗ ਦੇ ਉੱਤੇ ਪਸ਼ਮੀਨਾ ਸਿਮਰ ਮੈਚਿੰਗ ਸੂਟ ਆ ਗਏ ਜੀ। ਬਹੁਤ ਜ਼ਿਆਦੇ ਗਾਹਕਾਂ ਨੇ, ਕਸਟਮਰਾਂ ਨੇ, ਕਈਆਂ ਨੇ ਗੱਲ ਕੀਤੀ ਸੀ ਮੈਚਿੰਗ ਦੇ ਵਿੱਚ ਮੰਗਾਓ ਜੀ। ਸਾਰਾ ਮਾਰਕੀਟ ਦੇ ਵਿੱਚ ਵਿਕੇ ਬਾਰਾਂ ਸੌ ਦਾ, ਵਿਕੇ ਤੇਰਾਂ ਸੌ ਦਾ, ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਈਆ ਜੀ। ਮੈਚਿੰਗ ਪਸ਼ਮੀਨਾ ਸਿਮਰ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਸਾਢੇ ਅੱਠ ਸੌ ਦੇ ਵਿੱਚ। ਸਿਮਰ ਦੀ ਸਲਵਾਰ ਹੈ, ਇਹ ਸਿਮਰ ਦੇ ਕਮੀਜ਼ ਹੈਗਾ ਨਾਲ, ਪਸ਼ਮੀਨੇ ਦਾ ਕੱਪੜਾ ਜੀ ਬਿਲਕੁਲ। ਰੰਗ ਤੇ ਡਿਜ਼ਾਈਨ ਫੁੱਲ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਪਸ਼ਮੀਨਾ ਸਿਮਰ ਦੇ ਵਿੱਚ ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। ਛੇਤੀ ਆਓ ਸਾਮਾ ਡਿਜ਼ਾਈਨ ਲੈਣ ਵਾਸਤੇ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਪਸ਼ਮੀਨਾ ਸਿਮਰ ਦੇ ਉੱਤੇ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨ 'ਚ ਮਾਲ ਪਹੁੰਚ ਚੁੱਕਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਜਾਂ ਚਾਰ ਕਲਰਾਂ ਦੇ ਵਿੱਚ ਮਾਲ ਪਹੁੰਚਿਆ ਹੋਇਆ ਜੀ। ਹੁਣ ਛੇਤੀ ਆਓ ਤੇ ਛੇਤੀ ਲੈ ਕੇ ਜਾਓ ਜੀ ਸਾਮਾਂ ਡਿਜ਼ਾਈਨ ਲੈਣ ਵਾਸਤੇ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਡਿਜ਼ਾਈਨ ਦੇਖੀ ਚੱਲੋ ਜੀ, ਸ਼ਾਨਦਾਰ ਡਿਜ਼ਾਈਨ ਆਏ ਹੋਏ ਨੇ ਸਾਰੇ। ਪਸ਼ਮੀਨਾ ਸਿਮਰ ਮੈਚਿੰਗ ਸੂਟ ਸਿਰਫ ਸਾਢੇ ਅੱਠ ਸੌ ਦਾ ਕਰਤਾ ਜੀ ਇਹ ਭਰਾਵਾਂ ਦੀ ਹੱਟੀ ਦੇ ਉੱਤੇ ਜੀ। ਜਿਹੜਾ ਮਾਰਕੀਟ ਦੇ ਵਿੱਚ ਆਮ ਬਾਰਾਂ ਤੇਰਾਂ ਸੌ ਦਾ ਸੂਟ ਵਿਕਦਾ ਹੈਗਾ, ਸਾਡਾ ਰੇਟ ਸਿਰਫ ਸਾਢੇ ਅੱਠ ਸੌ ਰੁਪਏ। ਏਕੇ ਟੈਕਸ ਮਿਲ ਦੀ ਪਸ਼ਮੀਨਾ ਸਿਮਰ ਹੈ ਜੀ, ਪਿਓਰ ਏਕੇ ਟੈਕਸ ਮਿਲਦਾ ਜੀ। ਗਰੰਟਡ ਕੱਪੜਾ ਹੋਊਗਾ ਜੀ, ਪੂਰਾ ਵਧੀਆ ਕੁਆਲਿਟੀ ਦੇ ਉੱਤੇ ਹੈਗਾ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਬਹੁਤ ਹੀ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਢੇ ਅੱਠ ਸੌ ਦੇ ਵਿੱਚ ਪਸ਼ਮੀਨਾ ਸਿਮਰ ਦਾ ਸੂਟ, ਫੈਂਸੀ ਫੈਂਸੀ ਡਿਜ਼ਾਈਨਾਂ ਦੇ ਵਿੱਚ, ਫੈਂਸੀ ਕਲਰਾਂ ਦੇ ਵਿੱਚ। ਕਲਰ ਦੇਖੀ ਚੱਲੋ ਜੀ, ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਸੂਟ ਪਹੁੰਚ ਚੁੱਕੇ ਆ ਜੀ, ਜਿੰਨੇ ਮਰਜ਼ੀ ਲੈ ਸਕਦੇ ਹੋ ਜੀ ਇਹਦੇ ਵਿੱਚ। ਪਿਓਰ ਪਸ਼ਮੀਨਾ ਸਿਮਰ ਦੇ ਉੱਤੇ ਸਿਰਫ ਸਾਢੇ ਅੱਠ ਸੌ ਦਾ ਸੂਟ ਕਰਤਾ ਜੀ ਇਹ। ਸਾਢੇ ਅੱਠ ਸੌ ਰੁਪਏ ਦੇ ਵਿੱਚ ਰੰਗ ਡਿਜ਼ਾਈਨ ਇੱਕ ਤੋਂ ਇੱਕ ਵਧੀਆ ਰੰਗ ਤੇ ਡਿਜ਼ਾਈਨ ਹੈ ਜਿਹਦੇ ਵਿੱਚ। ਆਹ ਦੇਖੋ ਜੀ, ਸਾਰੀ ਮੈਚਿੰਗ, ਸ਼ਾਨਦਾਰ ਮੈਚਿੰਗ ਬਣੀ ਹੋਈ ਹੈ ਸਭ ਦੇ ਨਾਲ। ਪਸ਼ਮੀਨਾ ਸਿਮਰ ਜੀ, ਏਕੇ ਟੈਕਸ ਮਿਲ ਦਾ ਕੱਪੜਾ ਜੀ ਇਹ, ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ ਸਾਢੇ ਅੱਠ ਸੌ ਦੇ ਵਿੱਚ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ।
ਸਰਦੀ ਵਾਲੇ ਸੂਟਾਂ ਦੇ ਵਿੱਚ ਜੀ ਪਿਓਰ ਪਸ਼ਮੀਨਾ ਸਿਮਰ ਦੇ ਉੱਤੇ ਏਕੇ ਟੈਸ ਮਿਲਦਾ ਜੀ, ਬ੍ਰਾਂਡ ਦਾ ਕੱਪੜਾ ਜੀ ਇਹ। ਸਿਰਫ ਸਾਢੇ ਅੱਠ ਸੌ ਦਾ ਕਰਤਾ ਜੀ। ਰੰਗ ਦੇਖੋ, ਇਹਦੇ ਵਿੱਚ ਮੀਡੀਅਮ ਰੰਗ ਵੀ ਆ ਗਏ ਜੀ ਸਾਰੇ। ਮੀਡੀਅਮ ਰੰਗਾਂ ਦੇ ਵਿੱਚ ਲੈਣਾ ਹੋਵੇ, ਉਹ ਰੰਗਾਂ ਦੇ ਵਿੱਚ ਹੀ ਮਾਲ ਪਹੁੰਚ ਚੁੱਕਿਆ ਜੀ। ਡਾਰਕ ਰੰਗ ਕੁੜੀਆਂ ਵਾਲੇ ਵੀ ਆ ਗਏ, ਸਿਆਣੀਆਂ ਵਾਲੇ, ਮੀਡੀਅਮ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। Bhraava Di Hatti ਦੇ ਉੱਤੇ ਜੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਆ ਦੇਖੋ, ਰੰਗ ਤੇ ਡਿਜ਼ਾਈਨ ਦੇਖੀ ਚਲੋ, ਮੈਚਿੰਗ ਇੱਕ ਤੋਂ ਇੱਕ ਵਧੀਆ ਸਭ ਦੇ ਨਾਲ ਹੈ ਜੀ, ਬਿਲਕੁਲ ਫੁੱਲ ਮੈਚਿੰਗ ਦੇ ਨਾਲ। ਪਿਓਰ ਸਿਮਰ ਦੇ ਹੀ ਪਸ਼ਮੀਨਾ ਸਿਮਰ ਦੀ ਕੁੜਤੀ ਹੈ ਤੇ ਪਸ਼ਮੀਨਾ ਸਿਮਰ ਦੇ ਸਲਵਾਰ ਹੈ ਜੀ ਨਾਲ। ਪਸ਼ਮੀਨਾ ਸਿਮਰ ਦੇ ਉੱਤੇ ਸਾਢੇ ਅੱਠ ਦਾ ਸੂਟ ਕਰਤਾ ਜੀ ਇਹ ਸਾਢੇ ਅੱਠ ਸੌ ਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti, bus stand road, Maur Mandi.